ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਜਿਹੜੇ ਮੇਰੇ ਵੀਰ ਭੈਣ ਜਾਂ ਮਾਤਾ ਦੇ ਭਗਤ ਚਿੰਤਪੁਰਨੀ ਆਉਂਦੇ ਆ, ਤਾਂ ਚਿੰਤਪੁਰਨੀ ਮਾਤਾ ਦੇ ਆ ਕੇ ਗੇਟ ਨੰਬਰ 2, ਗੇਟ ਨੰਬਰ 2 ਤੇ ਭਾਜੀ ਕੀ ਨਾਮ ਹੈ ਆਪਣਾ?
ਬਿਲਕੁਲ ਜੀ, ਅਰੁਣ ਸ਼ਰਮਾ।
ਅਰੁਣ ਸ਼ਰਮਾ ਜੀ, ਠੀਕ ਹੈ ਜੀ। ਅਰੁਣ ਸ਼ਰਮਾ ਜੀ, ਗੇਟ ਨੰਬਰ 2 ਦੇ ਉੱਤੇ ਇਹਨਾਂ ਦੀ ਸ਼ੋਪ ਆ ਜੀ, ਬਿੱਲੂ ਬਿੱਲੂ ਸਵੀਟ ਸ਼ੋਪ।
ਬਿੱਲੂ ਸਵੀਟ ਸ਼ਾਪ।
ਠੀਕ ਹੈ ਜੀ, ਇਹ ਕਾਫੀ ਸਾਲ ਪੁਰਾਣੀ ਸ਼ੋਪ ਆ,
ਅੱਜ ਮੀਡੀਆ ਦਾ ਜੋ ਕੰਮ ਖਰਾਬ
75 ਇਅਰਸ।
75 ਸਾਲ ਪੁਰਾਣੀ ਮਾਤਾ ਚਿੰਤਪੁਰਨੀ ਜੀ ਦੇ ਇੱਥੇ ਇਹਨਾਂ ਦੀ ਦੁਕਾਨ ਆ। ਇਸ ਦੁਕਾਨ ਦੇ ਉੱਤੇ ਆਪ ਜੀ ਨੂੰ ਕੀ ਕੀ ਮਿਲੇਗਾ ਜੀ?
ਹੋਰ ਪਾਣੀ ਉਹ ਲੈ ਲੈਂਦੇ ਕਰ।
ਆਪਣੇ ਨੂੰ ਪੂਰੀ ਚਨੇ ਮਿਲੂਗੇ, ਸਮੋਸੇ ਚਨੇ ਮਿਲੂਗਾ, ਪਕੌੜੇ ਮਿਲੂਗੇ, ਮੱਠੀ ਮਿਲੂਗੀ,
ਇੱਕ ਪੂਰੀ।
ਠੀਕ ਆ ਜੀ,
ਸਵੀਟ ਚ ਮਿਲੂਗਾ ਬੇਸਨ, ਬੇਸਨ ਦੇ ਲੱਡੂ, ਮੱਠੀ, ਸਭ ਕੁਝ, ਮਟਰ।
ਠੀਕ ਆ ਜੀ। ਕਹਿਣ ਨੂੰ ਤੁਸੀਂ ਇਹ ਕਹਿ ਲਓ ਕਿ ਤੁਸੀਂ ਸਮੋਸੇ ਆਪਣੇ ਸ਼ਹਿਰ 'ਚ ਵੀ ਮਤਲਬ ਖਾਂਦੇ ਹੋਵੋਗੇ, ਆਪਣੇ ਸ਼ਹਿਰ 'ਚ ਚਾਹ ਵੀ ਪੀਂਦੇ ਹੋਵੋਗੇ, ਪਰ ਇੱਥੇ ਆ ਕੇ ਤੁਹਾਨੂੰ ਅਲੱਗ ਟੇਸਟ ਮਿਲੂਗਾ ਕਿਉਂਕਿ ਪੁਰਾਣੀ ਦੁਕਾਨ ਹੈ।
ਹਾਂ, ਲੰਗਰ ਲਗਵਾ ਸਕਦੇ ਹੋ, ਪੂਰੀ ਚਨੇ ਦਾ ਲੰਗਰ ਲੱਗਦਾ ਮਹਾਮਾਈ ਨੂੰ, ਜਿਹੜਾ ਫੇਵਰਟ ਹੈਗਾ ਹਲਵਾ, ਖੀਰ।
ਅੱਛਾ ਜੀ, ਅੱਛਾ, ਜਿਹੜਾ ਨੇ ਭਗਤਾਂ ਨੇ ਮਾਤਾ ਰਾਣੀ ਦਾ ਲੰਗਰ ਲਗਾਉਣਾ ਆ, ਉਹ ਤੁਹਾਡੇ ਨਾਲ ਸੰਪਰਕ ਕਰ ਸਕਦਾ ਆ, ਆ ਕੇ ਇੱਥੇ ਉਹ ਲੰਗਰ ਵੀ ਲਗਵਾ ਸਕਦਾ ਆ।
ਬਿਲਕੁਲ ਬਿਲਕੁਲ, ਲਗਵਾ ਸਕਦੇ ਹੈ।
ਉਹਦੇ ਲਈ ਕੋਈ ਖਾਸ ਜਗ੍ਹਾ ਜਿੱਥੇ ਉਹਨਾਂ ਨੇ ਚੁਣੀ ਹੋਊਗੀ, ਉੱਥੇ ਤੁਸੀਂ ਪਹੁੰਚਾ ਦੇਣਾ, ਪਹੁੰਚ ਕਰ ਦੇਣੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਠੀਕ ਆ, ਤੇ ਅਸੀਂ ਹੁਣ ਅੰਕਲ ਜੀ ਕੋਲ ਅੰਦਰ ਚੱਲਦੇ ਆ, ਆਪ ਜੀ ਦੇ ਪਾਪਾ ਜੀ ਕੋਲ, ਤੇ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ ਤੇ ਦੇਖਦੇ ਆ ਇੱਥੇ ਕੀ ਕੀ ਆ ਚੀਜ਼ਾਂ ਖਾਣ ਨੂੰ। ਚਲੋ, ਸਤਿ ਸ਼੍ਰੀ ਅਕਾਲ ਅੰਕਲ ਜੀ।
ਜੈ ਮਾਤਾ ਦੀ ਜੀ, ਜੈ ਮਾਤਾ, ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਹੋਰ ਸੁਣਾਓ ਅੰਕਲ ਜੀ, ਕੀ ਹਾਲ ਹੈ ਜੀ? ਕੀ ਨਾਮ ਅੰਕਲ ਜੀ ਆਪਣਾ?
ਬਹੁਤ ਵਧੀਆ। ਮੇਰਾ ਨਾਮ ਕ੍ਰਿਸ਼ਨ ਦੱਤ ਹੈਗਾ, ਵੈਸੇ ਬਿੱਲੂ ਕਰਕੇ ਜਾਣਦੇ ਮੈਨੂੰ ਸਾਰੇ।
ਅੱਛਾ, ਬਿੱਲੂ ਕਰਕੇ ਜਾਣਦੇ ਆ। ਠੀਕ ਆ ਜੀ, ਤੁਹਾਡੀ ਦੁਕਾਨ ਦਾ ਅਸੀਂ ਬਹੁਤ ਸੁਣਿਆ ਸੀਗਾ ਜੀ, ਅੱਜ ਅਸੀਂ ਆਏ ਆ ਮਾਤਾ ਰਾਣੀ ਦਰਬਾਰ ਤੇ ਦਰਸ਼ਨ ਕਰਨ ਤੇ ਨਾਲ ਤੁਹਾਡੀ ਸ਼ਾਪ ਤੇ ਵੀ ਆਏ ਆ।
ਅੱਛਾ ਜੀ, ਅੱਛਾ।
ਤੇ ਅੰਕਲ ਜੀ, ਕੀ ਖਿਲਾਓਗੇ ਤੁਸੀਂ ਆ ਸਾਨੂੰ?
ਜੋ ਤੁਹਾਡੀ ਇੱਛਾ ਜੀ, ਪਕੌੜੇ, ਸਮੋਸੇ, ਪੂਰੀ।
ਠੀਕ ਆ ਜੀ, ਸਮੋਸਾ ਕਹਿੰਦੇ ਜੀ ਤੁਹਾਡੇ ਇੱਥੇ ਬਹੁਤ ਮਸ਼ਹੂਰ ਆ। ਅਸੀਂ ਇੱਕ ਸਮੋਸਾ ਖਾਵਾਂਗੇ, ਨਾਲ ਚਨੇ ਪਾ ਕੇ ਤੇ ਨਾਲ ਜੋ ਵੀ ਤੁਸੀਂ ਪਿਆਰ ਨਾਲ ਚਟਨੀ ਵਗੈਰਾ ਦਓਗੇ। ਤੇ ਕਿੰਨਾ ਚਿਰ ਅੰਕਲ ਜੀ ਇਹ ਸਾਲ ਪੁਰਾਣੀ ਦੁਕਾਨ ਆ?
ਅੱਛਾ, ਇਹ ਤੀਜੀ ਪੀੜ੍ਹੀ ਹੈ ਜੀ।
ਤੀਜੀ ਪੀੜ੍ਹੀ। ਇਹ ਕਿਹਨਾਂ ਨੇ ਸ਼ੁਰੂਆਤ ਕੀਤੀ ਸੀਗੀ ਜੀ?
ਮੇਰੇ ਪਿਤਾ ਜੀ ਨੇ,
ਪਿਤਾ ਜੀ ਨੇ, ਫਿਰ ਉਸ ਤੋਂ ਬਾਅਦ ਤੁਸੀਂ, ਫਿਰ ਉਸ ਤੋਂ ਬਾਅਦ ਆਪ ਜੀ ਦੇ ਬੇਟਾ ਜੀ।
ਫਿਰ ਮੈਂ ਕਾਕਾ। ਹਾਂਜੀ ਹਾਂ।
ਠੀਕ ਹੈ ਜੀ, ਤੇ ਸ਼ੁਰੂਆਤ ਆਪਾਂ ਸਮੋਸੇ ਤੋਂ ਹੀ ਕੀਤੀ ਸੀਗੀ ਜੀ ਉਸ ਟਾਈਮ ਤੇ,
ਉਸ ਵੇਲੇ ਇਤਨਾ ਰਸ਼ ਹੁੰਦਾ ਨਹੀਂ ਸੀ ਕਿ ਪੂਰੀ ਤੇ ਚਾਹ ਵਗੈਰਾ।
ਚਾਹ ਪੂਰੀ।
ਹਾਂਜੀ, ਤੇ ਪਕੌੜੇ ਕੱਢਦੇ ਬਸ।
ਤੇ ਅੰਕਲ ਜੀ, ਇਹ ਜਿਹੜਾ ਇਹ ਬਾਜ਼ਾਰ ਆ, ਇਹਨੂੰ ਅਸੀਂ ਪੁਰਾਣਾ ਬਾਜ਼ਾਰ ਕਹਿ ਸਕਦੇ ਆ?
ਹਾਂਜੀ, ਇਹ 2 ਨੰਬਰ ਗੇਟ ਕੇ ਜੀ, ਪੁਰਾਣਾ ਬਾਜ਼ਾਰ ਹੀ ਹੈ।
ਇਹ ਪੁਰਾਣਾ ਬਾਜ਼ਾਰ ਆ।
ਹਾਂ, ਵੈਸੇ ਮੰਦਰ ਦਾ ਦੂਜਾ ਰਸਤਾ ਹੈਗਾ,
ਅੱਛਾ ਜੀ,
ਗੇਟ ਨੰਬਰ 2 ਹੈ।
ਗੇਟ ਨੰਬਰ 2।
ਮਤਲਬ ਕਾਫੀ ਸਾਲ ਪੁਰਾਣਾ ਇਸ।
ਹਾਂ, ਹੁਣ ਇਹਦਾ ਗੇਟ ਨੰਬਰ 2 ਰਸਤਾ ਨਾ।
ਠੀਕ ਆ ਜੀ, ਚਲੋ ਹੁਣ ਅਸੀਂ ਬਹਿੰਦੇ ਆ ਜੀ ਤੇ ਖਾਂਦੇ ਆ ਅੰਕਲ ਦੇ ਗਰਮਾ ਗਰਮ।
ਅੱਛਾ, ਠੀਕ ਹੈ ਜੀ।
ਪਹਾੜਾਂ ਦੇ ਵਿੱਚ ਖੜੇ ਆ ਤੇ ਇੱਥੋਂ ਤੁਸੀਂ ਮੌਸਮ ਦੇਖੋ ਭਾਈ, ਦਿਖਾ ਦਿਓ।
ਅੱਛਾ,
ਮਤਲਬ ਇਸ ਟਾਈਮ ਬੱਦਲਵਾਰੀ ਹੋਈ ਆ, ਮੀਂਹ ਪੈਣ ਦੇ ਪੂਰੇ ਆਸਾਰ ਆ, ਕਿਣਮਣ ਕਿਣਮਣ ਹੋ ਵੀ ਰਹੀ ਥੋੜ੍ਹੀ ਥੋੜ੍ਹੀ। ਤੇ ਬਾਕੀ ਮਾਤਾ ਰਾਣੀ ਦੇ ਦਰਬਾਰ ਨੂੰ ਜਾਂਦੇ ਆ, ਇੱਥੇ ਜ਼ਰੂਰ ਪੇਟ ਪੂਜਾ ਕਰਕੇ ਜਾਓ। ਤੇ ਅੰਕਲ ਜੀ ਹੁਣ ਆਉਣ ਲੱਗੇ ਆ ਸਮੋਸੇ ਲੈ ਕੇ, ਤਾਂ ਅਸੀਂ ਸਮੋਸੇ ਛਕਗੇ।
ਕਿਆ ਬਾਤਾਂ ਜੀ। ਇਹ ਆਪਾਂ ਕਵਾਂਗੇ ਜੀ 75 ਸਾਲ ਪੁਰਾਣੇ ਸਮੋਸੇ। ਦੇਖੋ, ਸਮੋਸੇ ਤੁਸੀਂ ਹੋਰ ਵੀ ਖਾਧੇ ਹੋਣੇ ਆ, ਪਰ ਇਹ ਸਮੋਸਿਆਂ ਦਾ ਟੇਸਟ ਅਲੱਗ ਆ, ਕਿਉਂਕਿ ਇੱਕ ਤਾਂ ਮਾਤਾ ਰਾਣੀ ਦੇ ਦਰਬਾਰ ਦੇ ਇਹ ਸਮੋਸੇ ਆਪਾਂ ਕਹਿ ਸਕਦੇ ਆ, ਤੇ ਦੂਜਾ ਇਹ ਆ ਕਿ ਦੇਸੀ ਸਮੋਸੇ, ਕਿਉਂਕਿ ਪਹਾੜਾਂ ਦੇ ਵਿੱਚ ਦੇਸੀ ਚੀਜ਼ਾਂ ਬਹੁਤ ਮਸ਼ਹੂਰ ਆ। ਤਾਂ ਤੁਸੀਂ ਦੇਖ ਸਕਦੇ ਹੋ, ਇਹਦਾ ਰੰਗ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਰੰਗ ਆ। ਮੈਂ ਆਮ ਤੌਰ ਤੇ ਸਮੋਸੇ ਨਹੀਂ ਖਾਂਦਾ, ਪਰ ਜਦੋਂ ਇਦਾਂ ਦੀ ਕੋਈ ਦੇਸੀ ਦੁਕਾਨ ਮਿਲਦੀ ਆ ਨਾ, ਉੱਥੇ ਤਾਂ ਅਸੀਂ ਲੁਤਫ਼ ਜ਼ਰੂਰ ਉਠਾਈਦਾ। ਕੋਈ ਬਰਫੀ, ਬੇਸਣ, ਲੱਡੂ, ਪੂੜੀ ਜ਼ਰੂਰ ਖਾਈਦਾ। ਸੋ ਆਓ ਜ਼ਰੂਰ ਸਾਰੇ ਜਾਣੇ ਤੇ ਇੱਥੇ ਆ ਕੇ ਅੰਕਲ ਜੀ ਕੋਲ ਜ਼ਰੂਰ ਸਮੋਸੇ ਖਾ ਕੇ ਜਾਣੇ ਆ ਤੇ ਚਾਹ ਵੀ ਪੀ ਕੇ ਜਾਣੀ ਆ। ਬਾਕੀ ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦਾ ਰਵਾਂਗਾ ਮੈਂ, ਤੇ ਕਰਾਂਗੇ ਅਗਲੀ ਵੀਡੀਓ 'ਚ ਅਗਲੀ ਗੱਲਬਾਤ। ਤੇ ਮਿਲਦੇ ਆ ਜੀ, ਜੈ ਮਾਤਾ ਦੀ।